ਹਾਂਜੀ ਕਿਸਾਨ ਵੀਰੋ, ਜਿਹੜੇ ਖੇਤਾਂ ਦੇ ਵਿੱਚ ਅੜੀਅਲ ਗੁੱਲੀ ਡੰਡਾ ਹੋ ਚੁੱਕਿਆ, ਆਪਣੇ ਕਿਸਾਨ ਵੀਰ ਮਹਿੰਗੇ ਨਦੀਨਨਾਸ਼ਕ ਵਰਤਣ ਦੇ ਬਾਵਜੂਦ ਵੀ ਜਿਹੜਾ ਆਪਣਾ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ, ਕਿਉਂਕਿ ਜਿਹੜਾ ਗੁੱਲੀ ਡੰਡਾ ਜੇਕਰ ਆਪਣੀ ਕਣਕ ਦੀ ਫਸਲ ਦੇ ਵਿੱਚ ਹੋਵੇਗਾ, ਹੈਵੀ ਹੋਵੇਗਾ, ਜ਼ਿਆਦਾ ਹੋਵੇਗਾ, ਤੇ ਜਿਹੜੀ ਆਪਣੀ ਕਣਕ ਦੀ ਫਸਲ ਦਾ ਝਾੜ ਘਟੇਗਾ ਹੀ ਘਟੇਗਾ। ਇਹਨੂੰ ਕੰਟਰੋਲ ਕਰਨਾ ਆਪਾਂ ਨੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇਕਰ ਇਹ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਹੁੰਦਾ, ਆਪਾਂ ਕੰਟਰੋਲ ਨਹੀਂ ਕਰ ਪਾਉਂਦੇ, ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਹੋਰ ਜ਼ਿਆਦਾ ਅੜੀਅਲ ਹੋ ਜਾਂਦਾ, ਫਿਰ ਉਹਨੂੰ ਜਿਹੜਾ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤੇ ਇਹਨੂੰ ਕੰਟਰੋਲ ਕਰਨ ਵਾਸਤੇ ਆਪਣੇ ਕਿਸਾਨ ਵੀਰ ਜਿਵੇਂ sencor ਦੇ ਨਾਮ ਦੇ ਟੈਕਨੀਕਲ ਆਉਂਦੇ ਨੇ, sencor ਜਿਵੇਂ ਆਪਾਂ ਵਰਤਦੇ ਹਾਂ, ਜਾਂ ਜਿਹਦੇ ਵਿੱਚ ਟੈਕਨੀਕਲ ਮੈਟਰੀਬਿਊਜਨ ਹੁੰਦਾ, ਹੋਰ ਵੀ ਵੱਖ-ਵੱਖ ਕੰਪਨੀਆਂ ਵੱਖ-ਵੱਖ ਨਾਵਾਂ ਦੇ ਨਾਮ ਤੇ ਬਣਾਉਂਦੀਆਂ ਨੇ ਤੇ ਇਹਨੂੰ ਆਪਣੇ ਕਿਸਾਨ ਵੀਰ ਵਰਤਦੇ ਨੇ। ਇਹਦੇ ਵਿੱਚ ਜਿਹੜਾ ਆਪਣਾ Acm 9 ਦੇ ਵਿੱਚ ਵੀ ਆਪਣਾ ਮੈਟਰੀਬਿਊਜਨ ਟੈਕਨੀਕਲ ਹੁੰਦਾ ਜਾਂ ਆਪਾਂ Shagun 21/11 ਦੇ ਵਿੱਚ ਵੀ ਹੁੰਦਾ। ਇਹ ਜਿਹੜਾ ਟੈਕਨੀਕਲ ਇੱਕ ਆਪਾਂ ਸਖਤ ਨਦੀਨਾਸ਼ਕ ਹੈ, ਕਿਉਂਕਿ ਇਹਨੂੰ ਆਪਾਂ ਜੇਕਰ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਡੋਜ਼ ਸਹੀ ਨਹੀਂ ਪਾਉਂਦੇ ਤਾਂ ਆਪਣੀ ਜਿਹੜੀ ਕਣਕ ਦਾ ਨੁਕਸਾਨ ਹੋ ਜਾਂਦਾ, ਕਣਕ ਆਪਣੀ ਸੜ ਜਾਂਦੀ। ਇਹਨੂੰ ਜੇਕਰ ਆਪਾਂ ਕਿਹੜੀ ਜ਼ਮੀਨ ਦੇ ਵਿੱਚ ਆਪਾਂ ਜਿਹੜਾ ਮੈਟਰੀਬਿਊਜਨ ਜਿਹੜੇ ਕਿਸਾਨ ਵੀਰ ਆਪਣੇ ਯੂਰੀਆ ਦੇ ਵਿੱਚ ਪਾ ਕੇ ਛੱਟਾ ਦਿੰਦੇ ਨੇ, ਆਪਾਂ ਨੂੰ ਕਿੰਨੀ ਮਾਤਰਾ ਲੈਣੀ ਚਾਹੀਦੀ ਹੈ ਤਾਂ ਜੋ ਜਿਹੜੀ ਆਪਣੀ ਕਣਕ ਦਾ ਨੁਕਸਾਨ ਨਾ ਹੋਵੇ ਤੇ ਜਿਹੜਾ ਆਪਾਂ ਨੂੰ ਜਿਹੜੇ ਗੁੱਲੀ ਡੰਡੇ ਦਾ ਕੰਟਰੋਲ ਵੀ ਆਪਾਂ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਣਾ ਮੈਟਰੀਬਿਊਜਨ ਟੈਕਨੀਕਲ ਏ, ਇਹ ਆਪਾਂ ਵੱਖ-ਵੱਖ ਕੰਪਨੀਆਂ ਦੇ ਨਾਮ ਤੇ, ਜਿਵੇਂ sencor ਦੇ ਨਾਮ ਤੇ ਆਉਂਦਾ, ਹੋਰ ਵੀ ਕਈ ਕੰਪਨੀਆਂ ਦੇ ਨਾਮ ਤੇ ਆਉਂਦਾ। ਇਹਨੂੰ ਵਰਤਣ ਤੋਂ ਪਹਿਲਾਂ ਜੇਕਰ ਆਪਾਂ ਸਾਵਧਾਨੀਆਂ ਕਿਸਾਨ ਵੀਰੋ ਨਹੀਂ ਵਰਤਦੇ ਤਾਂ ਆਪਣੀ ਜਿਹੜੀ ਕਣਕ ਦਾ ਨੁਕਸਾਨ ਹੋ ਜਾਂਦਾ, ਕਿਉਂਕਿ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਜਿਵੇਂ ਕਿਸੇ ਨੇ ਡੋਜ਼ ਕਿੰਨੀ ਆਪਣੇ ਖੇਤ ਵਿੱਚ ਪਾਈ ਏ, ਉਸ ਨੂੰ ਆਪਾਂ ਨੂੰ ਰਿਜ਼ਲਟ ਮਿਲ ਜਾਂਦਾ, ਪਰ ਉਹੀ ਡੋਜ਼ ਜੇਕਰ ਦੂਜਾ ਕਿਸਾਨ ਪਾਉਂਦਾ ਤਾਂ ਉਹਨੂੰ ਰਿਜ਼ਲਟ ਮਿਲਣ ਦੀ ਥਾਂ ਉਹਦਾ ਨੁਕਸਾਨ ਹੋ ਜਾਂਦਾ, ਕਿਉਂਕਿ ਜਿਹੜੀ ਇਹਦੀ ਡੋਜ਼ ਏ ਆਪਾਂ ਨੂੰ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਸੈੱਟ ਕਰਨੀ ਚਾਹੀਦੀ। ਜਿਹੜੀਆਂ ਆਪਣੀਆਂ ਹਲਕੀਆਂ ਜ਼ਮੀਨਾਂ ਨੇ, ਇਹਨਾਂ ਦੇ ਵਿੱਚ ਤਾਂ ਤਕਰੀਬਨ ਹੀ ਆਪਾਂ ਨੂੰ ਘੱਟ ਡੋਜ਼ ਪਾਉਣੀ ਚਾਹੀਦੀ। ਜਿਹੜੀਆਂ ਆਪਣੀਆਂ ਭਾਰੀਆਂ ਜ਼ਮੀਨਾਂ ਨੇ, ਡਾਕਰ ਜ਼ਮੀਨਾਂ ਨੇ, ਇਹਦੇ ਵਿੱਚ ਜੇਕਰ ਥੋੜ੍ਹੀ ਡੋਜ਼ ਵੱਧ ਵੀ ਪੈ ਜਾਂਦੀ ਤਾਂ ਜਿਹੜਾ ਨੁਕਸਾਨ ਆਪਣਾ ਬਹੁਤ ਘੱਟ ਹੁੰਦਾ, ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਕਿਸਾਨ ਵੀਰੋ, ਜਦੋਂ ਆਪਾਂ ਇਹ ਨਦੀਨਾਸ਼ਕ ਆਪਾਂ ਆਪਣੇ ਖੇਤ ਵਿੱਚ ਵਰਤਦੇ ਹਾਂ, ਚਾਹੇ ਕੋਈ ਵੀ ਨਦੀਨਾਸ਼ਕ ਆਪਾਂ ਵਰਤਦੇ ਹਾਂ, ਤਾਂ ਉਹ ਸਭ ਤੋਂ ਪਹਿਲਾਂ ਜਿਹੜੀ ਆਪਣੇ ਖੇਤ ਵਿੱਚ ਘਾਟ ਆਵੇਗੀ ਮੈਗਨੀਜ਼ ਦੀ। ਤੇ ਜਿਹੜੀ ਆਪਣੀਆਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਨੇ, ਇਹਨਾਂ ਦੇ ਵਿੱਚ ਤਾਂ ਪਹਿਲਾਂ ਹੀ ਮੈਗਨੀਜ਼ ਦੀ ਘਾਟ ਪਹਿਲਾਂ ਹੀ ਹੁੰਦੀ ਹੈ। ਜਦੋਂ ਆਪਾਂ ਕੋਈ ਸਖਤ ਨਦੀਨਾਸ਼ਕ ਸਪਰੇਅ ਕਰਦੇ ਹਾਂ ਜਾਂ ਆਪਾਂ ਮੈਟਰੀਬਿਊਜਨ ਆਪਾਂ ਖੇਤ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਪਾ ਦਿੰਦੇ ਹਾਂ, ਤਾਂ ਜਿਹੜੀ ਆਪਣੀ ਕਣਕ ਦਾ ਨੁਕਸਾਨ ਜ਼ਿਆਦਾ ਹੁੰਦਾ। ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਇਹਨਾਂ ਤੱਤ ਦੀ ਜਿਹੜੀ ਘਾਟ ਘੱਟ ਆਉਂਦੀ, ਤਾਂ ਜੋ ਆਪਣਾ ਉਹ ਥੋੜ੍ਹਾ ਕੁ ਵੱਧ ਝਟਕਾ ਸਹਿਣ ਕਰ ਲੈਂਦੀਆਂ ਨੇ। ਜੇਕਰ ਆਪਾਂ ਕੋਈ ਵੀ ਚਾਹੇ ਆਪਣੇ ਖੇਤ ਵਿੱਚ ਮੈਗਨੀਜ਼ ਦੀ ਘਾਟ ਆਉਂਦੀ ਹੈ ਚਾਹੇ ਨਹੀਂ ਆਉਂਦੀ, ਜੇਕਰ ਆਪਾਂ ਮੈਟਰੀਬਿਊਜਨ ਜਾਂ ਕੋਈ ਹੋਰ ਸਖਤ ਨਦੀਨਾਸ਼ਕ ਸਪਰੇਅ ਆਪਾਂ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਆਪਣੇ ਖੇਤ ਵਿੱਚ ਮੈਗਨੀਜ਼ ਦੀ ਘਾਟ ਦੂਰ ਕਰ ਲੈਣੀ ਚਾਹੀਦੀ ਹੈ। ਇਹਦੇ ਵਾਸਤੇ ਆਪਾਂ ਨੂੰ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ 2 ਦਿਨ ਪਹਿਲਾਂ ਆਪਾਂ ਨੂੰ ਮੈਗਨੀਜ਼ ਸਲਫੇਟ ਦੀ ਸਪਰੇਅ ਕਰ ਲੈਣੀ ਚਾਹੀਦੀ, ਤਾਂ ਜੋ ਜਿਹੜੀ ਆਪਣੀ ਨਦੀਨਾਸ਼ਕ ਦੇ ਕਾਰਨ ਜਿਹੜਾ ਆਪਣੀ ਕਣਕ ਨੂੰ ਨੁਕਸਾਨ ਨਾ ਪਹੁੰਚੇ ਤੇ ਜਿਹੜਾ ਆਪਾਂ ਵਧੀਆ ਰਿਜ਼ਲਟ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਕੇ ਲੈ ਸਕਦੇ ਹਾਂ। ਤੇ ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ ਜਿਹੜੀ ਇਹਦੀ ਡੋਜ਼ ਹੈ, ਕਿਉਂਕਿ ਜੇਕਰ ਆਪਾਂ ਇਹਨੂੰ ਯੂਰੀਆ ਦੇ ਵਿੱਚ ਮਿਕਸ ਕਰਕੇ ਆਪਾਂ ਪਾਉਣਾ ਚਾਹੁੰਦੇ ਹਾਂ, ਕਿਉਂਕਿ ਜੇਕਰ ਗੁੱਲੀ ਡੰਡਾ ਜ਼ਿਆਦਾ ਹੁੰਦਾ ਤਾਂ ਆਪਣਾ ਜਿਹੜੇ ਕਣਕ ਦਾ ਨੁਕਸਾਨ ਜ਼ਿਆਦਾ ਹੁੰਦਾ, ਝਾੜ ਜ਼ਿਆਦਾ ਘੱਟ ਜਾਂਦਾ। ਇਹਨੂੰ ਕੰਟਰੋਲ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਕਿਸਾਨ ਵੀਰ ਹਲਕੀਆਂ ਜਾਂ ਰੇਤਲੇ ਵਾਹਨਾਂ ਨੇ, ਜੇਕਰ ਇਸ ਨੂੰ ਨਾ ਪਾਓ ਤਾਂ ਬਹੁਤ ਵਧੀਆ, ਕਿਉਂਕਿ ਉਹਨਾਂ ਖੇਤਾਂ ਦੇ ਵਿੱਚ ਇਹਦਾ ਜ਼ਿਆਦਾ ਨੁਕਸਾਨ ਹੁੰਦਾ। ਜੇਕਰ ਤੁਸੀਂ ਪਿਛਲੇ ਸਾਲ ਕੋਈ ਤਜਰਬਾ ਕੀਤਾ ਜਾਂ ਤੁਹਾਡੇ ਏਰੀਏ ਦੇ ਵਿੱਚ ਕੋਈ ਕਿਸਾਨ ਵੀਰ ਇਸ ਨੂੰ ਵਰਤ ਰਿਹਾ, ਤਾਂ ਉਹਦੇ ਨਾਲ ਤੁਸੀਂ ਸਲਾਹ ਲੈ ਕੇ ਜ਼ਰੂਰ ਪਾ ਸਕਦੇ ਹੋ ਵੀ ਕਿੰਨੀ ਡੋਜ਼ ਉਹ ਆਪਣੇ ਖੇਤਾਂ ਵਿੱਚ ਪਾ ਰਿਹਾ। ਤੇ ਬਾਕੀ ਜੇ ਤੁਸੀਂ ਪਹਿਲੀ ਵਾਰ ਪਾ ਰਹੇ ਹੋ ਤਾਂ ਤੁਸੀਂ ਇਹਨੂੰ ਘੱਟ ਰਕਬੇ ਦੇ ਵਿੱਚ, ਘੱਟ ਏਰੀਏ ਵਿੱਚ ਟਰਾਇਲ ਕਰਕੇ ਦੇਖੋ, ਕਿਉਂਕਿ ਜਿਹੜੀਆਂ ਹਲਕੀਆਂ ਜਿਹੀ ਰੇਤਲੇ ਵਾਹਨਾਂ ਦੇ ਵਿੱਚ ਇਸ ਦਾ ਜ਼ਿਆਦਾ ਨੁਕਸਾਨ ਹੁੰਦਾ। ਬਾਕੀ ਜੇਕਰ ਫਿਰ ਵੀ ਆਪਾਂ ਡੋਜ਼ ਦੀ ਗੱਲ ਕਰੀਏ, ਇਹਨੂੰ ਆਪਾਂ ਜਿਵੇਂ ਭਾਰੀਆਂ ਜ਼ਮੀਨਾਂ ਦੇ ਵਿੱਚ 250-300 ਗ੍ਰਾਮ ਤਾਂ ਆਪਣੇ ਕਿਸਾਨ ਵੀਰ ਪਾਉਂਦੇ ਨੇ, ਉਸ ਡੋਜ਼ ਦੇ ਹਿਸਾਬ ਨਾਲ ਆਪਾਂ ਇਹਨੂੰ ਨਹੀਂ ਪਾ ਸਕਦੇ। ਇਹਦੀ ਡੋਜ਼ ਕਿਸਾਨ ਵੀਰੋ, ਜੇਕਰ ਆਪਾਂ ਹਲਕੇ ਜਾਂ ਰੇਤਲੇ ਵਾਹਨ ਨੇ ਆਪਣੇ, ਤਾਂ ਇਹਨੂੰ ਆਪਾਂ 150 ਗ੍ਰਾਮ ਤੋਂ ਲੈ ਕੇ 200 ਗ੍ਰਾਮ ਤੱਕ, ਵੱਧ ਤੋਂ ਵੱਧ 200 ਗ੍ਰਾਮ ਤੱਕ, ਇਸ ਤੋਂ ਵੱਧ ਆਪਣੀ ਖੇਤਾਂ ਵਿੱਚ ਡੋਜ਼ ਨਾ ਪਾਓ। ਜਿਨ੍ਹਾਂ ਕਿਸਾਨ ਵੀਰਾਂ ਦੇ ਹਲਕੇ ਜਾਂ ਰੇਤਲੇ ਵਾਹਨ ਨੇ, ਕੋਸ਼ਿਸ਼ ਕਰੋ ਕਿ 150 ਗ੍ਰਾਮ ਤੋਂ ਸ਼ੁਰੂ ਕਰੋ। ਜੇਕਰ 150 ਗ੍ਰਾਮ ਤੇ ਰਿਜ਼ਲਟ ਵਧੀਆ ਮਿਲਦੇ ਤਾਂ ਬਹੁਤ ਵਧੀਆ, ਨਹੀਂ ਤਾਂ ਫਿਰ 150 ਤੋਂ ਲੈ ਕੇ ਆਪਾਂ 175 80 ਗ੍ਰਾਮ ਤੱਕ ਵੀ ਆਪਾਂ ਇਸ ਨੂੰ ਪਾ ਸਕਦੇ ਹਾਂ। ਵੱਧ ਤੋਂ ਵੱਧ ਡੋਜ਼ ਕਿਸਾਨ ਵੀਰੋ 200 ਗ੍ਰਾਮ ਤੱਕ। ਤੇ ਜਿਹੜੇ ਆਪਣੇ ਭਾਰੇ ਵਾਹਨ ਨੇ, ਡਾਕਰ ਜ਼ਮੀਨਾਂ ਨੇ, ਉਸ ਕਿਸਾਨ ਵੀਰ ਆਪਣੇ ਕਈ ਵੀਰ 300 ਗ੍ਰਾਮ ਤੱਕ ਤੋਂ, 300 ਗ੍ਰਾਮ ਤੋਂ ਵੱਧ ਵੀ ਕਈ ਕਿਸਾਨ ਵੀਰ ਪਾਉਂਦੇ ਨੇ। ਬਾਕੀ ਭਾਰੇ ਵਾਹਨਾਂ ਦੇ ਵਿੱਚ ਵੀ ਆਪਾਂ 250 ਗ੍ਰਾਮ ਤੋਂ ਲੈ ਕੇ 300 ਗ੍ਰਾਮ ਤੱਕ, 200 ਗ੍ਰਾਮ ਤੋਂ ਲੈ ਕੇ 300 ਗ੍ਰਾਮ ਦੇ ਲਗਭਗ ਆਪਾਂ ਆਪਣੇ ਭਾਰੇ ਵਾਹਨਾਂ ਦੇ ਵਿੱਚ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ, ਵਧੀਆ ਆਪਾਂ ਰਿਜ਼ਲਟ ਲੈ ਸਕਦੇ ਹਾਂ। ਬਾਕੀ ਭਾਰੇ ਵਾਹਣ ਦੇ ਵਿੱਚ ਵੀ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਇੱਕ ਵਾਰ ਜਿਹੜੀ ਮੈਗਨੀਜ਼ ਸਲਫੇਟ ਦੀ ਸਪਰੇਅ ਜ਼ਰੂਰ ਕਰੋ, ਤਾਂ ਜੋ ਜਿਹੜੀ ਆਪਾਂ ਨੂੰ ਕੋਈ ਥੋੜ੍ਹਾ ਬਹੁਤਾ ਝਟਕਾ ਨਾ ਲੱਗੇ। ਹਲਕੇ ਵਾਹਨਾਂ ਦੇ ਵਿੱਚ ਆਪਾਂ 150 ਤੋਂ ਲੈ ਕੇ 200 ਗ੍ਰਾਮ ਤੱਕ ਇਹਨੂੰ ਯੂਜ਼ ਕਰੋ ਤੇ ਭਾਰੇ ਵਾਹਨਾਂ ਦੇ ਵਿੱਚ 200 ਗ੍ਰਾਮ ਤੋਂ ਲੈ ਕੇ ਆਪਾਂ 300 ਗ੍ਰਾਮ ਤੱਕ। ਇਹ ਕਿਸਾਨ ਵੀਰੋ ਆਪਣੀ ਡੋਜ਼ ਸੈੱਟ ਕਰਨੀ ਹੈ। ਇਸ ਤੋਂ ਇਲਾਵਾ ਜਿਹੜੀ ਆਪਣੀ ਖਿਲਾਰਨ ਦੀ ਵਿਧੀ, ਜੇਕਰ ਆਪਾਂ ਯੂਰੀਆ ਖਾਦ ਦੇ ਵਿੱਚ ਪਾਉਣੇ ਆ, ਕਿਉਂਕਿ ਜੇਕਰ ਆਪਾਂ ਡੋਜ਼ ਵੀ ਸਹੀ ਪਾ ਲੈਂਦੇ, ਜੇ ਆਪਣੀ ਖਿਲਾਰਨ ਦੀ ਵਿਧੀ, ਛੱਟਾ ਦੇਣ ਦੀ ਵਿਧੀ ਸਹੀ ਨਹੀਂ, ਤਾਂ ਫਿਰ ਵੀ ਆਪਣਾ ਜਿਹੜੇ ਕਣਕ ਦਾ ਨੁਕਸਾਨ ਹੋ ਜਾਂਦਾ। ਜਦੋਂ ਵੀ ਆਪਾਂ ਇਹ ਆਪਾਂ ਮੈਟਰੀਬਿਊਜਨ ਸਨਕੋਰ ਜਾਂ ਵਰਤਣੀ ਹੈ ਆਪਣੇ ਖੇਤਾਂ ਦੇ ਵਿੱਚ, ਪਹਿਲੇ ਪਾਣੀ ਲੱਗਣ ਤੋਂ ਬਾਅਦ ਜਦੋਂ ਆਪਣਾ ਪਾਣੀ ਜੀਰ ਜਾਵੇ ਤੇ ਜਾਂ ਕਿਤੇ ਕਿਤੇ ਮਾੜਾ ਮੋਟਾ ਪਾਣੀ ਖੜ੍ਹਾ ਹੋਵੇ, ਤੇ ਜਦੋਂ ਪਾਣੀ ਜੀਰਨ ਤੋਂ ਬਾਅਦ ਫਿਰ ਆਪਾਂ ਨੂੰ ਯੂਰੀਆ ਦੇ ਵਿੱਚ ਆਪਾਂ ਇੱਕ ਬੈਗ ਯੂਰੀਆ ਲੈਣਾ, ਉਸ ਵਿੱਚ ਆਪਾਂ ਅੱਧਾ ਲੀਟਰ ਡੀਜ਼ਲ ਲੈਣਾ। ਡੀਜ਼ਲ ਦਾ ਕੰਮ ਕੀ ਹੁੰਦਾ ਕਿ ਜਿਹੜਾ ਆਪਣਾ ਇਹਦਾ ਜਿਹੜਾ ਧੂੜਾ ਹੁੰਦਾ ਮੈਟਰੀਬਿਊਜਨ ਸਨਕੋਰ ਦਵਾਈ ਦਾ, ਇਹ ਆਪਣੇ ਪੱਤਿਆਂ ਉੱਤੇ ਨਾ ਜੰਮੇ, ਕਿਉਂਕਿ ਜੇਕਰ ਇਹਦਾ ਧੂੜਾ ਆਪਣੇ ਪੱਤਿਆਂ ਉੱਤੇ ਜੰਮਦਾ ਤੇ ਜਿਹੜੇ ਆਪਣੇ ਪੱਤੇ ਵੀ ਸੁੱਕਣਗੇ, ਪੱਤੇ ਮੱਚ ਸਕਦੇ ਨੇ। ਤੇ ਅੱਧਾ ਲੀਟਰ ਆਪਾਂ ਡੀਜ਼ਲ ਵਿੱਚ ਯੂਰੀਆ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜੀ ਆਪਾਂ ਮੈਟਰੀਬਿਊਜਨ ਸਨਕੋਰ ਦਵਾਈ ਏ, ਉਹਨੂੰ ਆਪਾਂ ਇੱਕ ਵੱਖਰੇ ਆਪਾਂ ਭਾਂਡੇ ਵਿੱਚ ਪਾ ਕੇ ਉਹਦੇ ਵਿੱਚ ਜਾਂ ਤਾਂ ਆਪਾਂ ਜਿਹੜੇ ਜਰਦੇ ਵਾਲਾ ਰੰਗ ਹੁੰਦਾ ਉਹ ਆਪਾਂ ਲੈ ਸਕਦੇ ਹਾਂ, ਨਹੀਂ ਤਾਂ ਆਪਾਂ ਜੇ 150 ਤੋਂ ਲੈ ਕੇ 200 ਗ੍ਰਾਮ ਤੱਕ ਹਲਦੀ ਆਪਾਂ ਵਿੱਚ ਮਿਕਸ ਕਰ ਲੈਣੀ ਜਿਹੜੀ ਆਪਣੀ ਮੈਟਰੀਬਿਊਜਨ ਸਨਕੋਰ ਦਵਾਈ ਏ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਯੂਰੀਆ ਦੇ ਵਿੱਚ, ਜਿਹਦੇ ਵਿੱਚ ਆਪਾਂ ਡੀਜ਼ਲ ਮਿਕਸ ਕੀਤਾ ਹੁੰਦਾ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰਨੀ ਹੈ। ਜਿਹੜੀ ਹਲਦੀ ਜਾਂ ਚੌਲਾਂ ਵਾਲਾ ਆਪਾਂ ਜਰਦੇ ਵਾਲਾ ਰੰਗ ਪਾਉਣੇ ਆ, ਇਹਦਾ ਪਾਉਣ ਦਾ ਕਾਰਨ ਕਿ ਜੇ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਆਪਣੀ Metribuzin ਜਿਹੜੀ ਆਪਣੀ ਦਵਾਈ ਹੈ, ਸਾਰੀ ਜਿਹੜੀ ਖਾਦ ਦੇ ਵਿੱਚ ਇੱਕ ਬਰਾਬਰ ਮਾਤਰਾ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈ ਹੋਵੇ, ਕਿਉਂਕਿ ਜੇਕਰ ਕਿਸੇ ਆਪਣੀ ਯੂਰੀਆ ਦੇ ਵਿੱਚ ਵੱਧ ਪੈ ਗਈ ਜਾਂ ਕਿਤੇ ਘੱਟ ਪੈ ਗਈ, ਉਹਦਾ ਆਪਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਜਿੱਥੇ ਉਹ ਦਵਾਈ ਜ਼ਿਆਦਾ ਪੈ ਗਈ ਉੱਥੇ ਕਣਕ ਮੱਚ ਜਾਣੀ ਹੈ ਤੇ ਜਿੱਥੇ ਘੱਟ ਪੈ ਗਈ ਜਾਂ ਨਹੀਂ ਪਈ ਉੱਥੇ ਜਿਹੜਾ ਆਪਣਾ ਗੁੱਲੀ ਡੰਡਾ ਆਪਣਾ ਮਰਨਾ ਨਹੀਂ, ਕੰਟਰੋਲ ਨਹੀਂ ਹੋਣਾ। ਇਸ ਕਰਕੇ ਆਪਣਾ ਇੱਕ ਆਪਾਂ ਕਹਿ ਸਕਦੇ ਕਿ ਵੀ ਚੰਗੀ ਤਰ੍ਹਾਂ ਆਪਾਂ ਨੂੰ ਦਵਾਈ ਚੰਗੀ ਤਰ੍ਹਾਂ ਮਿਕਸਿੰਗ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਆਪਣੇ ਜਿਹੜਾ ਆਪਾਂ ਇੱਕ ਬੈਗ ਯੂਰੀਆ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਦੂਹਰਾ ਛਿੱਟਾ ਦੇਣਾ, ਇੱਕ ਪਾਸੇ ਜਿਵੇਂ ਆਪਣਾ ਉੱਤਰ ਤੋਂ ਦੱਖਣ ਤੇ ਫਿਰ ਆਪਾਂ ਪੂਰਬ ਤੋਂ ਪੱਛਮ, ਯਾਨੀ ਕਿ ਆਪਾਂ ਦੋ ਵਾਰੀਆਂ 'ਚ ਛਿੱਟਾ ਦੇਵਾਂਗੇ ਤੇ ਇਹਦੇ ਨਾਲ ਜਿਹੜੀ ਆਪਣਾ ਪਤਲਾ ਪਤਲਾ ਇੱਕ ਆਪਣਾ ਆਪਾਂ ਕਹਿ ਸਕਦੇ ਹਾਂ ਜਿਹੜੀ ਦਵਾਈ ਪਤਲੀ ਪਤਲੀ ਸਾਰੇ ਥਾਂ ਤੇ ਇੱਕ ਆਪਣੀ ਚੰਗੀ ਤਰ੍ਹਾਂ ਕੰਮ ਕਰੇਗੀ, ਕਿਉਂਕਿ ਇਹਦੇ ਨਾਲ ਜਿਹੜਾ ਆਪਣਾ ਫਿਰ ਇੱਕ ਪਾੜਾ ਵੀ ਨਹੀਂ ਰਹੇਗਾ, ਕਿਉਂਕਿ ਜੇਕਰ ਕੋਈ ਆਪਣੀ ਰਾਲ ਰਹਿ ਜਾਂਦੀ ਹੈ, ਪਾੜਾ ਰਹਿ ਜਾਂਦਾ ਤਾਂ ਉੱਥੇ ਨਦੀਨਨਾਸ਼ਕ ਨਹੀਂ ਮਰੇਗਾ ਤੇ ਜਾਂ ਜਿੱਥੇ ਜ਼ਿਆਦਾ ਦਵਾ ਪੈ ਗਈ ਉੱਥੇ ਆਪਣਾ ਨੁਕਸਾਨ ਹੋਵੇਗਾ। ਤੇ ਇਹਨੂੰ ਆਪਣੀ ਯੂਰੀਆ ਖਾਦ ਨੂੰ ਦੋ ਤਰਫਾ ਛੱਟਾ ਦਿਓ, ਉੱਤਰ ਤੋਂ ਦੱਖਣ ਤੇ ਪੂਰਬ ਤੋਂ ਪੱਛਮ। ਤੇ ਇੱਕ ਗੱਲ ਦਾ ਧਿਆਨ ਰੱਖੋ ਕਿ ਆਪਣੇ ਜਿਹੜੇ ਇਹ ਕਿਤੇ ਵੀ ਆਪਣੀ ਜਿਹੜੀ ਮੁੱਠ ਜ਼ਿਆਦਾ ਭਾਰੀ ਨਾ ਵੱਜੇ, ਕਿਉਂਕਿ ਜਿੱਥੇ ਮੁੱਠ ਭਾਰੀ ਵੱਜ ਗਈ ਉੱਥੇ ਜਿਹੜਾ ਆਪਣੇ ਕਣਕ ਆਪਣੀ ਦਾ ਨੁਕਸਾਨ ਹੋ ਸਕਦਾ। ਬਾਕੀ ਜਿਹੜੀ ਆਪਣੇ ਕਿਸਾਨ ਵੀਰ ਜਿਹੜੇ ਆਪਣੇ ਕਿਸਾਨ ਵੀਰਾਂ ਨੇ DBW 327 variety ਲਾਈ, ਚਾਹੇ PBW 826 variety ਲਾਈ, ਉਹਦੇ ਵਿੱਚ ਵੀ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਇਹ ਜਿਹੜਾ ਆਪਾਂ sencor ਜਾਂ ਮੈਟਰੀਬਿਊਜਨ ਆਪਾਂ ਵਰਤ ਸਕਦੇ ਹਾਂ। ਬਾਕੀ ਆਪਣਾ ਖਿਲਾਰਨ ਦਾ ਤਰੀਕਾ ਸਹੀ ਹੋਣਾ ਚਾਹੀਦਾ, ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਡੋਜ਼ ਸੈੱਟ ਹੋਣੀ ਚਾਹੀਦੀ ਹੈ, ਫੇਰ ਹੀ ਜੇਕਰ ਵੈਸੇ ਆਪਾਂ ਵਰਤ ਸਕਦੇ ਹਾਂ। ਬਾਕੀ ਜੇ ਉਸ ਕਾਰਨ ਕਰਕੇ ਜੇ ਆਪਣੀ ਡੋਜ਼ ਗਲਤ ਹੈ, ਆਪਾਂ ਡੋਜ਼ ਜ਼ਿਆਦਾ ਪਾ ਲਈਏ, ਮਾਤਰਾ ਜ਼ਿਆਦਾ ਪਾ ਲਈਏ, ਜੇ ਆਪਣੀ ਖਿਲਾਰਨ ਦੀ ਵਿਧੀ ਸਹੀ ਨਹੀਂ ਹੈ, ਉਹਦੇ ਕਰਕੇ ਜੇਕਰ ਕਣਕ ਦਾ ਨੁਕਸਾਨ ਹੁੰਦਾ ਉਹ ਆਪਣੇ ਅਲੱਗ ਗੱਲ ਏ। ਬਾਕੀ DBW 327 ਦੇ ਵਿੱਚ, PBW 826 ਦੇ ਵਿੱਚ ਆਪਾਂ ਇਸ ਜਿਹੜੀ sencor ਨੂੰ ਆਪਾਂ ਵਰਤ ਸਕਦੇ ਹਾਂ, ਮਜਬੂਰੀ ਤੌਰ ਤੇ ਵਰਤ ਸਕਦੇ ਹਾਂ, ਕਿਉਂਕਿ ਜੇਕਰ ਆਪਣੀ ਖੇਤਾਂ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਹੁੰਦਾ ਤੇ ਆਪਣੀ ਜਿਹੜੀ ਕਣਕ ਦਾ ਨੁਕਸਾਨ ਵੀ ਹੈ, ਆਪਣਾ ਝਾੜ ਵੀ ਘਟੇਗਾ। ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਸ ਨੂੰ ਆਪਾਂ ਕਲੀ ਸਪਰੇਅ ਵੀ ਕਰ ਸਕਦੇ ਹਾਂ ਤੇ ਆਪਾਂ ਹੋਰ ਕਿਹੜੇ ਕਿਹੜੇ ਟੈਕਨੀਕਲ ਦੇ ਨਾਲ ਇਸ ਨੂੰ ਆਪਾਂ ਮਿਕਸ ਕਰ ਸਕਦੇ ਹਾਂ, ਆਪਾਂ ਆਉਣ ਵਾਲੀ ਵੀਡੀਓ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਇਸ ਨੂੰ ਪਹਿਲੇ ਪਾਣੀ ਲਾਉਣ ਤੋਂ ਬਾਅਦ ਹੀ ਆਪਾਂ ਨੂੰ ਇਹ ਵਰਤਣੀ ਚਾਹੀਦੀ ਹੈ, ਕਿਉਂਕਿ ਜੇਕਰ ਪਹਿਲੇ ਪਾਣੀ ਤੋਂ ਪਹਿਲਾਂ ਵਰਤਾਂਗੇ ਤਾਂ ਆਪਣਾ ਜ਼ਿਆਦਾ ਨੁਕਸਾਨ ਹੋਵੇਗਾ, ਆਪਾਂ ਨੂੰ ਕੋਈ ਰਿਜ਼ਲਟ ਨਹੀਂ ਮਿਲੇਗਾ। ਤੇ ਜ਼ਮੀਨ ਦੇ ਵਿੱਚ ਵੱਤਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ। ਇਹ ਨਾ ਹੋਵੇ ਕਿ ਆਪਾਂ ਪਹਿਲੇ ਪਾਣੀ ਲੱਗਣ ਤੋਂ ਬਾਅਦ ਜਿਹੜੀ ਆਪਣੀ ਜ਼ਮੀਨ ਸੁੱਕ ਗਈ ਹੋਵੇ, ਫਿਰ ਆਪਾਂ ਨੂੰ ਕੋਈ ਪਾਉਣ ਦਾ ਬਹੁਤਾ ਫਾਇਦਾ ਨਹੀਂਗਾ।